ਨਹੀਂ ਟਲਦੇ, ਨਹੀਂ ਟਲਦੇ, ਨਹੀਂ ਟਲਦੇ ਆਪਣੇ ਪੰਜਾਬੀ, ਕੀ ਕਰੀਏ? ਖਬਰਾਂ ਰੋਜ਼ ਦੇਈ ਜਾਂਦੇ ਆ, ਦੱਸੀ ਜਾਂਦੇ ਆ ਕਿ ਇਸ ਟਾਈਮ ਬਾਰਡਰਾਂ ਤੇ ਹੋਈ ਆ ਸਖਤੀ ਤੇ ਨਾ ਕਰੋ ਇਦਾਂ ਦੇ ਕੰਮ। ਆਹ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਯਾਰ ਜੇ ਤੁਸੀਂ ਕੈਨੇਡਾ ਹੀ ਪਹੁੰਚ ਗਏ ਹੋ ਤੇ ਬਾਈ ਜੀ ਇੱਧਰ ਨੂੰ ਟੱਪਣ ਦੀ ਕੀ ਲੋੜ ਸੀਗੀ?
ਜੀ।
ਆਹ ਦੇਖ ਲਓ ਝੰਡ ਸਾਹਿਬ, 40 ਜਣੇ ਗ੍ਰਿਫਤਾਰ ਕੀਤੇ ਆ ਬਾਰਡਰ ਪੈਟਰੋਲ ਵਾਲਿਆਂ ਨੇ ਕੈਨੇਡਾ ਤੋਂ ਅਮਰੀਕਾ ਨੂੰ ਦਾਖਲ ਹੁੰਦਿਆਂ। ਖਬਰ ਜਿਹੜੀ ਹੈ ਉਹ ਬਹੁਤ ਹੀ ਹੈਰਾਨ ਕਰਨ ਵਾਲੀ ਹੈ ਕਿ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋ ਰਹੇ 6 ਪੰਜਾਬੀਆਂ ਸਣੇ 40 ਜਣਿਆਂ ਨੂੰ ਬਾਰਡਰ ਪੈਟਰੋਲ ਏਜੰਟਾਂ ਵੱਲੋਂ ਕਾਬੂ ਕੀਤਾ ਗਿਆ।
ਜੀ।
ਤੇ ਜਿਨ੍ਹਾਂ ਵਿੱਚੋਂ ਤਿੰਨ ਦੀ ਸ਼ਨਾਖਤ ਹੋਈ ਹੈ, ਤਿੰਨੇ ਆਪਣੇ ਪੰਜਾਬੀ ਹੈਗੇ ਆ, ਬਲਜੀਤ ਸਿੰਘ, ਜਸਕਰਨ ਸਿੰਘ ਤੇ ਬਲਰਾਜ ਸਿੰਘ। ਕਹਿੰਦੇ ਮੀਡੀਆ ਰਿਪੋਰਟ ਮੁਤਾਬਕ ਸਾਰੀਆਂ ਗ੍ਰਿਫਤਾਰੀਆਂ ਜਿਹੜੀਆਂ ਕੈਨੇਡਾ ਨਾਲ ਲੱਗਦੇ ਬਾਰਡਰ ਤੇ ਹੋਈਆਂ ਤੇ 37 ਜਣੇ ਨਿਊਯਾਰਕ ਸੂਬੇ ਵਿੱਚ ਕਾਬੂ ਕੀਤੇ ਗਏ, ਜਦ ਕਿ ਤਿੰਨ ਪ੍ਰਵਾਸੀਆਂ ਨੂੰ ਵਾਸ਼ਿੰਗਟਨ ਸੂਬੇ ਦੀ ਵਾਟਕਾਮ ਜਿਹੜੀ ਕਾਉਂਟੀ ਹੈ ਉਹਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਤੇ USA border patrol ਦੇ ਬਲੇਨ ਸੈਕਟਰ ਵੱਲੋਂ ਸਾਂਝੀ ਕੀਤੀ ਜਾਣਕਾਰੀ ਮੁਤਾਬਕ ਜਿਹੜੇ ਇਹ ਤਿੰਨੇ ਪੰਜਾਬੀ ਅਤੇ ਇੱਕ ਇਰਾਨ ਨਾਲ ਸੰਬੰਧਿਤ ਡੈਨੀਅਲ ਰਸੇਖੀ ਨੂੰ ਵੀ ਵੱਖ-ਵੱਖ ਥਾਵਾਂ ਤੇ ਹਿਰਾਸਤ ਵਿੱਚ ਲੈਂਦਿਆਂ Immigration and Custom Enforcement, ICE ਵਾਲਿਆਂ ਦੇ ਸਪੁਰਦ ਕੀਤਾ ਗਿਆ ਤੇ ਜਿਸ ਮਗਰੋਂ ਆਈਸ ਨੇ ਇਹਨਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਜਿਹੜੀ ਹੈ ਉਹ ਆਰੰਭ ਦਿੱਤੀ ਹੈ।